ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਹਨ, ਸੋ ਆਪਾਂ ਇਸ ਸਮੁੱਚੇ ਇਤਿਹਾਸ ਤੇ ਵੱਖ-ਵੱਖ ਵੀਡੀਓ ਰਾਹੀਂ ਚਾਨਣਾ ਪਾਇਆ ਕਰਾਂਗੇ। ਸੋ ਆਪ ਜੀ ਨੇ ਵੱਧ ਤੋਂ ਵੱਧ ਸਪੋਰਟ ਕਰਨ ਦੀ ਕਿਰਪਾ ਕਰਨੀ ਅਤੇ ਵੱਧ ਤੋਂ ਵੱਧ ਇਤਿਹਾਸ ਸਾਂਝਾ ਕਰਨ ਦੀ ਖੇਚਲਾ ਕਰਨੀ ਜੀ। ਹਿੰਦ ਕੌਮ ਦੀ ਕਿੱਡੀ ਵੱਡੀ ਬਦਕਿਸਮਤੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਖਾਲਸੇ ਦੀ ਅਮਨ ਸਹਿਤ ਉੱਨਤੀ ਵਾਧੇ ਦਾ ਬਹੁਤ ਹੀ ਘੱਟ ਸਮਾਂ ਮਿਲਿਆ। ਖਾਲਸੇ ਨੇ ਦੇਸ਼ ਦੇ ਇਤਿਹਾਸ ਵਿੱਚ ਜੋ ਸ਼ਾਨਦਾਰ ਹਿੱਸਾ ਪਾਇਆ, ਇਸ ਤੋਂ ਭਲੀ ਪ੍ਰਕਾਰ ਅੰਦਾਜ਼ਾ ਲੱਗ ਸਕਦਾ ਹੈ ਕਿ ਜੇਕਰ ਗੁਰੂ ਜੀ ਨੂੰ ਸਾਰੇ ਪੰਜਾਬ ਵਿੱਚ ਅਤੇ ਪੰਜਾਬੋਂ ਬਾਹਰ ਖਾਲਸਾ ਸਾਜਣ ਅਤੇ ਪੱਕਿਆਂ ਕਰਨ ਦਾ ਮੌਕਾ ਮਿਲ ਜਾਂਦਾ ਤਾਂ ਦੇਸ਼ ਦੇ ਭਾਗ ਕਿੰਨੇ ਚੰਗੇ ਹੋਣੇ ਸੀ। ਪਰ ਆਪ ਜੀ ਨੂੰ ਇਹ ਮੌਕਾ ਬਹੁਤ ਘੱਟ ਮਿਲਿਆ। ਖਾਲਸਾ ਸਾਜਣ ਤੋਂ ਅਗਲੇ ਸਾਲ ਹੀ ਜੰਗ ਛਿੜ ਪਿਆ, ਜਿਸ ਵਿੱਚ ਆਪ ਨੂੰ ਆਪਣਾ ਸਰਬੰਸ ਵਾਰਨਾ ਪਿਆ। ਪਹਾੜੀ ਰਾਜੇ ਉੱਪਰੋਂ ਉੱਪਰੋਂ ਤਾਂ ਗੁਰੂ ਜੀ ਨਾਲ ਅਮਨ ਸਹਿਤ ਰਹਿਣ ਦੇ ਦਾਅਵੇ ਕਰਦੇ ਸਨ, ਦਿਖਾਵੇ ਕਰਦੇ ਸਨ, ਪਰ ਅੰਦਰੋਂ ਅੰਦਰ ਉਹ ਸਦਾ ਇਸ ਤਾਕ ਵਿੱਚ ਰਹਿੰਦੇ ਸਨ ਕਿ ਮੌਕਾ ਮਿਲੇ ਤਾਂ ਗੁਰੂ ਜੀ ਨੂੰ ਪਾਰ ਬੁਲਾਇਆ ਜਾਵੇ। ਖੁੱਲ੍ਹੇ ਮੈਦਾਨ ਵਿੱਚ ਉਹ ਲੜਾਈ ਕਰਨੋਂ ਝੱਕਦੇ ਸਨ ਅਤੇ ਵਿਸਾਹ ਕੇ ਪੈਣਾ ਵਧੇਰੇ ਚੰਗਾ ਸਮਝਦੇ ਸਨ। ਉਹਨਾਂ ਨੂੰ ਛੇਤੀ ਹੀ ਗੁਰੂ ਜੀ ਉੱਪਰ ਵਿਸਾਹ ਕੇ ਪੈ ਜਾਣ ਦਾ ਉਹਨਾਂ ਦੀ ਮਰਜ਼ੀ ਮੁਤਾਬਕ ਮੌਕਾ ਮਿਲ ਗਿਆ। ਇੱਕ ਦਿਨ ਥੋੜ੍ਹੀ ਜਿਹੀ ਫੌਜ ਨਾਲ ਲੈ ਕੇ ਸ੍ਰੀ ਦਸ਼ਮੇਸ਼ ਜੀ ਸ਼ਿਕਾਰ ਖੇਡ ਰਹੇ ਸਨ। ਅਚਨਚੇਤ ਦੋ ਪਹਾੜੀ ਰਾਜੇ ਉਹਨਾਂ ਉੱਪਰ ਟੁੱਟ ਕੇ ਪੈ ਗਏ। ਪਹਾੜੀ ਰਾਜਿਆਂ ਦਾ ਖਿਆਲ ਸੀ ਕਿ ਨੀਵੀਆਂ ਅਤੇ ਨਿੱਕੀਆਂ ਜਾਤਾਂ ਦੇ ਮੁੱਠੀ ਭਰ ਬੰਦੇ ਜੋ ਗੁਰੂ ਜੀ ਨਾਲ ਹਨ, ਇਹਨਾਂ ਨੂੰ ਸਾਡੇ ਬਹਾਦਰ ਛਤਰੀ ਸੂਰਬੀਰਾਂ ਨੇ ਝੱਟ ਹੀ ਮਾਰ ਲੈਣਾ ਹੈ। ਉਹਨਾਂ ਨੂੰ ਯਕੀਨ ਸੀ ਕਿ ਅੱਜ ਅਸੀਂ ਗੁਰੂ ਜੀ ਨੂੰ ਜ਼ਰੂਰ ਹਰਾ ਦਿਆਂਗੇ, ਜਾਂ ਤਾਂ ਜਿਉਂਦਿਆਂ ਕਾਬੂ ਕਰ ਲਵਾਂਗੇ ਜਾਂ ਫਿਰ ਸ਼ਹੀਦ ਕਰ ਦੇਵਾਂਗੇ। ਪਰ ਉਹਨਾਂ ਦੇ ਲੇਖੇ ਅਤੇ ਕਿਆਫੇ ਗਲਤ ਨਿਕਲੇ। ਇੱਧਰ ਧਰਮੀ ਯੋਧੇ ਸਨ ਜਿਹੜੇ ਹਰ ਸਮੇਂ ਆਪਣੇ ਗੁਰੂ ਦੀ ਖਾਤਰ ਵੱਧ ਤੋਂ ਵੱਧ ਖੇਚਲਾਂ ਝੱਲਣ, ਕੁਰਬਾਨੀਆਂ ਕਰਨ ਅਤੇ ਤਨ ਮਨ ਸਭ ਕੁਝ ਵਾਰਨ ਨੂੰ ਧੰਨ ਭਾਗ ਸਮਝ ਕੇ ਤਿਆਰ ਰਹਿੰਦੇ ਸਨ। ਦੂਜੇ ਪਾਸੇ ਭਾੜੇ ਦੇ ਟੱਟੂ ਤਨਖਾਹਦਾਰ ਪਹਾੜੀਏ ਸਨ, ਜਿਨ੍ਹਾਂ ਦੇ ਸਾਹਮਣੇ ਕੋਈ ਉੱਚਾ ਆਦਰਸ਼ ਨਹੀਂ ਸੀ। ਸ੍ਰੀ ਦਸ਼ਮੇਸ਼ ਜੀ ਦੇ ਸ਼ੇਰਾਂ ਅਤੇ ਸੰਤ ਸੂਰਮਿਆਂ ਨੇ ਉਹਨਾਂ ਛਤਰੀ ਯੋਧਿਆਂ ਦੇ ਛੱਕੇ ਛੁਡਾ ਦਿੱਤੇ। ਇੱਕ ਇੱਕ ਸਿੰਘ ਨੇ ਕਈਆਂ ਦੇ ਗਾਟੇ ਲਾਹੇ। ਗੁਰੂ ਜੀ ਦੇ ਤੀਰਾਂ ਨੇ ਵੀ ਬੈਰੀਆਂ ਦੀ ਖੂਬ ਤਬਾਹੀ ਮਚਾਈ। ਇੱਕ ਇੱਕ ਤੀਰ ਕਈਆਂ ਦੀਆਂ ਛਾਤੀਆਂ ਵਿੰਨ੍ਹ ਕੇ ਵਿੱਚ ਦੀ ਲੰਘ ਜਾਂਦਾ ਸੀ। ਇੱਕ ਰਾਜਾ ਮਾਰਿਆ ਗਿਆ, ਦੂਜੇ ਦੀ ਬਾਂਹ ਵੱਢੀ ਗਈ ਤੇ ਉਹ ਡਾਡਾਂ ਮਾਰਦਾ ਮੈਦਾਨ ਛੱਡ ਕੇ ਭੱਜ ਗਿਆ। ਬਸ ਫੇਰ ਕੀ ਸੀ, ਪਹਾੜੀਏ ਛਤਰੀ ਯੋਧੇ ਨੀਚ ਜਾਤੀਏ ਸੰਤ ਸੂਰਬੀਰਾਂ ਤੋਂ ਮਾਰ ਖਾ ਕੇ ਹਰਨ ਹੋ ਗਏ। ਹੁਣ ਪਹਾੜੀ ਰਾਜਿਆਂ ਨੇ ਅਮਨ ਦੀ ਚਾਲ ਦਾ ਬੁਰਕਾ ਲਾਹ ਕੇ ਗੱਜ ਵੱਜ ਕੇ ਮੈਦਾਨ ਵਿੱਚ ਨਿੱਤਰਨ ਦਾ ਫੈਸਲਾ ਕੀਤਾ। ਪਰ ਉਹ ਗੁਰੂ ਜੀ ਦੇ ਹੱਥ ਕਈ ਵਾਰ ਵੇਖ ਚੁੱਕੇ ਸਨ। ਇਸ ਕਰਕੇ ਇਹਨਾਂ 22 ਧਾਰੀਏ ਰਾਜਿਆਂ ਨੇ ਚੋਰ ਤੇ ਲਾਠੀ ਦੋ ਜਣੇ, ਮੈਂ ਤੇ ਲਾਲਾ ਇਕੱਲੇ ਵਾਲੀ ਮਾਨਸਿਕ ਦਸ਼ਾ ਦਾ ਸਬੂਤ ਦਿੰਦੇ ਹੋਏ ਇਹ ਫੈਸਲਾ ਕੀਤਾ ਕਿ ਅਸੀਂ ਇਕੱਲੇ ਗੁਰੂ ਜੀ ਉੱਪਰ ਹਮਲਾ ਨਾ ਕਰੀਏ। ਉਹਨਾਂ ਨੇ ਰਲ ਕੇ ਸਲਾਹ ਮਸ਼ਵਰਾ ਕੀਤਾ ਕਿ ਸਰਹੰਦ ਦੇ ਨਵਾਬ ਰਾਹੀਂ ਸ਼ਾਹੀ ਫੌਜ ਦੀ ਸਹਾਇਤਾ ਲਈ ਜਾਵੇ ਅਤੇ ਉਸ ਫੌਜ ਨੂੰ ਅੱਗੇ ਡਾਹਿਆ ਜਾਵੇ।
ਉਹਨਾਂ ਨੇ ਨਵਾਬ ਵਜ਼ੀਰ ਖਾਨ ਨੂੰ ਇੱਕ ਚਿੱਠੀ ਲਿਖੀ ਤੇ ਬੇਨਤੀ ਕੀਤੀ ਕਿ ਗੁਰੂ ਜੀ ਮੁਗਲ ਸਰਕਾਰ ਲਈ ਵੀ, ਤੁਹਾਡੇ ਲਈ ਵੀ ਅਤੇ ਸਾਡੇ ਲਈ ਡਾਢਾ ਖਤਰਾ ਹਨ। ਇਸ ਖਤਰੇ ਦਾ ਇਲਾਜ ਆਪਾਂ ਨੂੰ ਰਲ ਕੇ ਕਰਨਾ ਚਾਹੀਦਾ ਹੈ। ਅਸੀਂ ਆਪਣੇ ਥਾਂ ਤਿਆਰ ਹਾਂ। ਜੇ ਤੁਸੀਂ ਸਾਡੀ ਸਹਾਇਤਾ ਕਰੋਗੇ ਤਾਂ ਆਪਣੀ 22 ਧਾਰ ਦੀ ਫੌਜ ਤੇ ਤੁਹਾਡੀ ਸ਼ਾਹੀ ਲਸ਼ਕਰ ਸਹਾਇਤਾ ਨਾਲ ਅਸੀਂ 22 ਧਾਰਾਂ ਦੇ ਰਾਜੇ ਗੁਰੂ ਜੀ ਨੂੰ ਜਾਂ ਤਾਂ ਮੁਕਾ ਹੀ ਦਈਏ ਜਾਂ ਫਿਰ ਭਜਾ ਜ਼ਰੂਰ ਦਈਏ। ਸੋ ਇਸ ਇਤਿਹਾਸ ਦਾ ਅਗਲਾ ਹਿੱਸਾ ਕੱਲ੍ਹ ਨੂੰ ਇੱਕ ਵੀਡੀਓ ਰਾਹੀਂ ਸਾਂਝਾ ਕਰਾਂਗੇ ਜੀ। ਭੁੱਲ ਚੁੱਕ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।